ਅਸਲ ਮੇਨ ਗਰਾਰੀ ਜਿਹੜੀ ਸੀਟੀ ਦੀ ਅੜਦੀ ਆ ਟਰਬੋ ਲਵਾਉਣ ਤੋਂ ਬਾਅਦ। ਅਗਲਾ ਕਹਿੰਦਾ ਟਰਬੋ ਤਾਂ ਲਵਾ ਲਈ, ਵੀ ਲਵਾਈ ਤਾਂ ਆਈ ਆ ਪਰ ਸੀਟੀ ਮਾਰਨੀ ਚਾਹੀਦੀ ਹੈ ਹਨਾ ਬਾਈ? ਇਹ ਮੇਨ ਗਰਾਰੀ ਰਹਿੰਦੀ ਆ ਹਰ ਇੱਕ ਬੰਦੇ ਦੀ ਹਨਾ। ਤੇ ਹੁਣ ਤੁਹਾਨੂੰ ਦੱਸੇ ਦਿੰਨੇ ਆ ਯਾਰ ਸੀਟੀ ਲੱਗਦੀ ਕਿਵੇਂ ਆ, ਵੀਡੀਓ ਜਿਹੜੀ ਤੁਸੀਂ ਪੂਰੀ ਦੇਖਿਓ।
ਇਹ ਇਹ ਵੀਰ ਡੇਢ ਇੰਚੀ ਪਾਈਪ ਹੈ।
ਹੂੰ।
ਡੇਢ ਇੰਚੀ ਪਾਈਪ ਦੀ ਇਹ ਟੀ ਬਣਾ ਲਈ ਆਪਾਂ ਨੇ। ਆਹ ਟਰਬੋ ਵੱਲੋਂ ਆਉਂਦੀ ਜਿਹੜੀ ਆ, ਸਮਝ ਆਈ ਰਹੀ ਹੈ?
ਹਾਂ ਹਾਂ, ਉਹ ਤਾਂ ਪਤਾ ਹੀ ਲੱਗ ਰਿਹਾ।
ਠੀਕ ਹੈ, ਇਹਦੇ ਵਿੱਚ ਆਪਾਂ ਨੇ ਨਾ ਇੱਕ ਆ ਪੌਣਾ ਇੰਚੀ ਦਾ ਪਾਈਪ ਪਾਉਣਾ ਹੈ।
ਕੀ ਹਾਲ ਚਾਲ ਆ ਬਾਈ? ਨਵੀਂ ਵੀਡੀਓ 'ਚ ਬਾਈ ਸਭ ਦਾ ਸਵਾਗਤ ਆ। ਤੇ ਕੱਲ ਬਾਈ ਦਵਿੰਦਰ ਕੋਲੇ ਆਇਆ ਸੀ ਆ ਪਚਵੰਜਾ ਰੋਪੜ ਤੋਂ ਟਰਬੋ ਲੱਗਣ ਵਾਸਤੇ, ਤੇ ਅਸੀਂ ਕੱਲ ਟਰਬੋ ਲਾ ਕੇ ਜਿਹੜੀ ਸੀਟੀ ਦੀ ਵੀਡੀਓ ਪਾਈ ਸੀ ਵੀ ਸੀਟੀ ਮਾਰਦਾ ਕਿਵੇਂ ਆ, ਤੇ ਉਹਦੇ ਥੱਲੇ ਕਾਫੀ ਕਮੈਂਟ ਤੇ ਮੈਸੇਜ ਆਏ ਨੇ ਵੀ ਯਾਰ ਸੀਟੀ ਲੱਗਦੀ ਕਿਵੇਂ ਆ। ਤੇ ਯਾਰ ਹੁਣ ਉਹ ਰਿਪਲਾਈ ਕਰਨਾ ਔਖਾ ਹੋ ਗਿਆ ਇੰਨੇ ਮੈਸੇਜਾਂ ਦਾ ਤੇ ਕਮੈਂਟਾਂ ਦਾ। ਤੇ ਹੁਣ ਤੁਹਾਨੂੰ ਦੱਸੇ ਦਿੰਨੇ ਆ ਯਾਰ ਸੀਟੀ ਲੱਗਦੀ ਕਿਵੇਂ ਆ, ਵੀਡੀਓ ਜਿਹੜੀ ਤੁਸੀਂ ਪੂਰੀ ਦੇਖਿਓ। ਇਹ ਟਰਬੋ ਲਾਈ ਆ ਬਾਈ ਦਵਿੰਦਰ ਨੇ, ਮੋਹਾਲੀ ਟੋਚਨ ਗਰੁੱਪ ਵਾਲੇ ਨੇ। ਤੇ ਹੋਰ ਇੱਕ ਟਰੈਕਟਰ ਦੀ ਮੈਂ ਤੁਹਾਨੂੰ ਇੱਕ ਹੋਰ ਐਡ ਕਰਦਾ ਵੀਡੀਓ। ਇਹ ਦੂਜਾ ਪਚਵੰਜਾ ਆ, ਇੱਕ ਪਹਿਲਾਂ ਲਾਈ ਸੀ, ਉਹਦੇ ਵੀ ਬੜੀ ਸੋਹਣੀ ਜਿਹੜੀ ਸੀਟੀ ਫਿੱਟ ਕੀਤੀ ਦੀ ਬਾਈ ਨੇ, ਉਹ ਵੀਡੀਓ ਵੀ ਦੇਖੋ। ਤੇ ਨਾਲੇ ਪਹਿਲਾਂ ਇਹਦੀ ਵਿਸਲ ਚੈੱਕ ਕਰੋ, ਇਹਦੀ ਸੀਟੀ ਚੈੱਕ ਕਰੋ ਪਹਿਲਾਂ, ਜਿਹੜੀ ਵੀਡੀਓ ਤੇ ਆਪਾਂ ਨੂੰ ਕਮੈਂਟ ਆਏ ਸੀ। ਤੇ ਹੁਣ ਅਸੀਂ ਫਿੱਟ ਕਰਤੀ ਦੀ ਟਰਬੋ, ਕਿਉਂਕਿ ਸਾਨੂੰ ਤਾਂ ਕੋਈ ਚੱਕਰ ਨਹੀਂ ਸੀ, ਰੋਪੜ ਤੋਂ ਆਇਆ ਸੀ ਇਹ ਟਰਬੋ ਲੱਗਣ ਵਾਸਤੇ। ਤੇ ਹੁਣ ਸਾਰੇ ਭਰਾ ਕਹਿੰਦੇ ਵੀ ਸਾਨੂੰ ਦੱਸੋ ਵੀ ਸੀਟੀ ਲੱਗਦੀ ਕਿਵੇਂ ਆ। ਉਹਦੇ ਕਰਕੇ ਹੁਣ ਸਪੈਸ਼ਲ ਸੋਡੇ ਕਰਕੇ ਦੁਬਾਰੇ ਜਿਹੜੀ ਇਹਨੂੰ ਖੋਲ ਰਿਹਾ ਹਨਾ ਬਈ, ਸੀਟੀ ਦੱਸਣੀ ਆਪਾਂ ਨੇ ਕਿਵੇਂ ਲੱਗਣੀ ਆ। ਤੇ ਹੁਣ
ਦਿਖਾ ਦਿੰਦੇ ਆ ਸਾਰੀ ਸੀਕਰੇਟ।
ਹਾਂ, ਆਪਾਂ ਨੂੰ ਇਹ ਕੋਈ ਚੱਕਰ ਨਹੀਂ ਹੈਗਾ ਵੀ ਕੋਈ ਸੀਕਰੇਟ ਆ, ਕਰੋ ਕਾਪੀਆਂ, ਠੀਕ ਆ। ਜੇ ਕੋਈ ਘਰੇ ਲਾ ਸਕਦਾ ਲਾ ਲਓ ਜੁਗਾੜ, ਨਹੀਂ ਫਿਰ ਬਾਈ ਦਾ ਨੰਬਰ ਤਾਂ ਦਿੱਤੇ ਹੀ ਹੋਇਆ, ਇੰਸਟਾਗ੍ਰਾਮ ਦੇ ਲਿੰਕ ਦਿੱਤੇ ਹੋਏ ਨੇ, ਕਰ ਲਓ ਕੰਟੈਕਟ। ਟਰਬੋ ਟਰਬੋ ਲਵਾਉਣੀ ਆ। ਰੇਟ ਮੈਂ ਤੁਹਾਨੂੰ ਜਮਾਂ ਫਿਕਸ ਦੱਸਾਂ, ਬੱਤੀ ਹਜ਼ਾਰ ਰੁਪਏ ਦਾ ਪ੍ਰੋਜੈਕਟ ਲਾਇਆ ਹੈਗਾ। ਸੀਟੀ ਤੁਸੀਂ ਚੈੱਕ ਕਰੇ ਲਈ, ਪਹਿਲਾਂ ਵੀਡੀਓ ਐਡ ਕੀਤੀ ਆ ਮੈंने ਸੀਟੀ ਵਾਲੀ। ਤੇ ਬਾਕੀ ਹੁਣ ਤੁਹਾਨੂੰ ਖੋਲ ਕੇ ਦਿਖਾਉਂਦੇ ਆ ਉਹ ਸਿਸਟਮ ਹੈ ਕੀ ਆ ਸੀਕਰੇਟ ਸੀਟੀ ਵਾਲਾ। ਹੁਣ ਇਹਨੂੰ ਆਪਾਂ ਖੋਲ ਲਈਏ, ਠੀਕ ਆ, ਖੋਲ ਕੇ ਕਰਦੇ ਆ ਚੈੱਕ ਫਿਰ। ਹਜੇ ਬਾਕੀ ਸ਼ੋਅ ਸ਼ੂ ਲਾਉਣੀ ਰਹਿੰਦੀ, ਹਜੇ ਐਲਕ ਲਾਈਨਰ ਨਹੀਂ ਲਾਇਆ, ਉਹ ਵੀ ਫਿੱਟ ਕਰਨਾ ਰਹਿੰਦਾ ਸੀ, ਕਿਉਂਕਿ ਕੱਲ ਕਵੇਲਾ ਹੋ ਗਿਆ ਸੀਗਾ। ਉਸ ਤੋਂ ਬਾਅਦ ਅਸੀਂ ਘੁੰਮਣ ਘਾਮਣ ਵਗ ਗਏ ਤੇ ਫਿੱਟ ਕਰਕੇ ਫਿਰ ਚੰਡੀਗੜ੍ਹ ਚੱਲ ਗਏ ਸੀ। ਹੁਣ ਤੁਹਾਨੂੰ ਜਿਹੜੀ ਮੇਨ ਗੱਲ ਆ ਉਹ ਦਿਖਾਈਏ ਫਿਰ ਸੀਟੀ ਲੱਗਦੀ ਕਿਵੇਂ ਆ ਤੇ ਵੱਜਦੀ ਕਿਵੇਂ ਆ। ਲੈ ਵੀ ਮਿੱਤਰੋ, ਟਰਬੋ ਲਈ ਖੋਲ, ਤੇ ਹੁਣ ਜਿਹੜੀ ਚੀਜ਼ ਦਾ ਇੰਤਜ਼ਾਰ ਆ ਤੁਹਾਨੂੰ ਉਹ ਕਰਾ ਦਈਏ ਚੈੱਕ।
ਅਸਲ ਮੇਨ ਗਰਾਰੀ ਜਿਹੜੀ ਸੀਟੀ ਦੀ ਅੜਦੀ ਆ ਟਰਬੋ ਲਵਾਉਣ ਤੋਂ ਬਾਅਦ, ਅਗਲਾ ਕਹਿੰਦਾ ਟਰਬੋ ਤਾਂ ਲਵਾ ਲਈ ਵੀ ਲਵਾਈ ਤਾਂ ਆਈ ਆ, ਪਰ ਸੀਟੀ ਮਾਰਨੀ ਚਾਹੀਦੀ ਹੈ ਹਨਾ ਬਾਈ।
ਬਿਲਕੁਲ।
ਇਹ ਮੇਨ ਗਰਾਰੀ ਰਹਿੰਦੀ ਆ ਹਰ ਇੱਕ ਬੰਦੇ ਦੀ ਹਨਾ।
ਹਾਂ, ਸਹੀ ਹੈ। ਇਹ ਵੀ ਦੁਬਾਰੇ ਤਾਂ ਹੀ ਖੋਲੀ ਸੀ ਟਰਬੋ, ਇੱਕ ਵਾਰ ਤੋੜਤਾ ਸੀ ਵੀਰ, ਕਹਿੰਦੇ ਸੀਟੀ ਨਹੀਂ ਵੱਜੀ, ਟਰਬੋ ਦਾ ਫਾਇਦਾ ਕੀ ਹੈ ਲਾਉਣ ਦਾ।
ਤੇ ਹਾਂ, ਇਹ ਮੇਨ ਗਰਾਰੀ ਆ ਟਰਬੋ।
ਇਹ ਦੁਬਾਰੇ ਇਹ ਤਾਂ ਹੀ ਫਿਟਿੰਗ ਹੈ ਜੀ ਦੁਬਾਰੇ ਕੀਤੀ ਸਾਰੀ। ਆ ਰੰਗ ਰੂੰਗ ਕਰਨਾ, ਸਫਾਈ ਕਰਨੀ ਹੈ, ਅੱਜ ਕਰਕੇ ਸਾਰਾ ਓਕੇ ਤੋੜ ਦਿੰਦੇ ਇਹਨੂੰ। ਆ ਲੈ, ਕਰ ਲੈ ਚੈੱਕ, ਆ ਲੈ।
ਲੈ ਬਈ ਹੁਣ ਐਨ ਵਿਸਤਾਰ ਨਾਲ ਦੱਸ ਦੇ ਮਿੱਤਰੋ।
ਇਹ ਇਹ ਵੀਰ ਡੇਢ ਇੰਚੀ ਪਾਈਪ ਹੈ, ਡੇਢ ਇੰਚੀ ਪਾਈਪ ਦੀ ਇਹ ਟੀ ਬਣਾ ਲਈ ਆਪਾਂ ਨੇ।
ਹੂੰ
ਆਹ ਟਰਬੋ ਵੱਲੋਂ ਆਉਂਦੀ ਜਿਹੜੀ ਆ, ਸਮਝ ਆਈ ਰਹੀ ਹੈ?
ਹਾਂ ਹਾਂ, ਉਹ ਤਾਂ ਪਤਾ ਹੀ ਲੱਗ ਰਿਹਾ।
ਹਾਂ, ਠੀਕ ਹੈ। ਇਹਦੇ ਵਿੱਚ ਆਪਾਂ ਨੇ ਨਾ ਇੱਕ ਆ ਪੌਣਾ ਇੰਚੀ ਦਾ ਪਾਈਪ ਪਾਉਣਾ ਹੈ, ਇਹ ਪਤਲਾ ਹੈ ਵਿੱਚ। ਜੇ ਆਪਾਂ ਹੋਰ ਤਰੀਕੇ ਨਾਲ ਕੋਈ ਵਿਸਲ ਵਜਾਉਂਦੇ ਹਾਂ ਤਾਂ ਇਹਦੀ ਸਾਹ ਘੁੱਟਦਾ ਜੀ, ਕਲਮ ਨਹੀਂ ਬਣਾ ਦਿੰਦੇ, ਕਲਮ ਨਾਲ ਇਹਦੀ ਹਵਾ ਘੁੱਟਦੀ ਹੈ, ਇਹਦੇ ਨਾਲ ਇਹਦੀ ਹਵਾ ਨਹੀਂ ਘੁੱਟਦੀ, ਪਰਫੋਰਮੈਂਸ ਫਰਕ ਨਹੀਂ ਪੈਂਦਾ ਔਰ ਵਿਸਲ ਵਧੀਆ ਵੱਜਦੀ ਹੈ।
ਹਾਂ,
ਇਹ ਪੌਣਾ, ਇਹ ਡੇਢ ਇੰਚੀ 'ਚ ਪੌਣਾ ਇੰਚੀ ਪਾਈਪ ਪਾ ਕੇ ਇਹਦੇ ਵਿੱਚ ਆ ਐਵੇਂ ਦੀ ਟੀ,
ਸਲੈਂਸਰ ਦੇ ਹਿਸਾਬ ਨਾਲ ਜਿਵੇਂ ਫਿਟਿੰਗ ਆਉਂਦੀ ਹੈ ਨਾ।
ਹਾਂ ਜਿਵੇਂ ਉਹ ਇਹ ਸਿਰਫ ਇਹ ਚੀਜ਼ ਬਣਾਉਣੀ ਹੈ, ਇਹਨੂੰ ਤੁਸੀਂ ਜਿੱਧਰ ਮਰਜ਼ੀ ਲੈ ਜਾਓ, ਇਹਦਾ ਇਹਦਾ ਕੋਈ ਰੋਲ ਨਹੀਂ ਹੈਗਾ।
ਹਾਂ, ਉਹ ਤਾਂ ਆਪਦਾ ਜਿਵੇਂ ਤੁਹਾਡਾ ਸਲੈਂਸਰ ਫਿੱਟ ਆਉਂਦਾ।
ਇਹਨੂੰ ਬਸ ਇਹ ਚੀਜ਼ ਬਣਾਉਣੀ ਹੈ, ਰੱਖਣੀ ਆ ਸੈਂਟਰ 'ਚ ਹੀ ਹੈ, ਐਨੀ ਇੱਧਰ ਐਨੀ ਇੱਧਰ, ਬਸ ਇਹ ਛੋਟਾ ਪਾਈਪ ਪਾ ਕੇ ਇੱਕ ਆ ਸੀਟੀ ਬਣ ਗਈ, ਵਧੀਆ ਵਿਸਲ ਵੱਜੂ।
ਹੂੰ ਬਸ
ਬਾਕੀ ਚਲਾ ਕੇ ਹੁਣ ਸਟਾਰਟ ਕਰਕੇ ਕੱਸ ਕੇ ਦਿਖਾ ਦਿੰਦੇ ਆ।
ਨਾਲੇ ਪਹਿਲਾਂ ਵੀਡੀਓ ਚੈੱਕ ਕਰ ਲਈ।
ਇੰਨੀ ਇੰਨੀ ਕੁ ਰੋਲ ਹੈ ਇਹ, ਬਾਹਲੀ ਵੱਡੀ ਗੱਲ ਨਹੀਂ। ਮੇਰੇ ਸਾਰੇ ਕਹੀ ਜਾਂਦੇ ਵਿਸਲ ਲਾਉਣ ਦਾ ਚਾਰ ਹਜ਼ਾਰ ਰੁਪਈਆ, ਪੈਂਤੀ ਸੌ ਰੁਪਈਆ, ਇਹ ਚੀਜ਼ ਹੈ।
ਹਾਂ,
ਤੁਹਾਨੂੰ ਤਾਂ ਹੀ ਅੱਜ ਦੁਬਾਰੇ ਟਰੈਕਟਰ ਖੋਲ੍ਹ ਕੇ ਐਂ ਚੰਗੀ ਤਰ੍ਹਾਂ ਫਿੱਟ ਕਰੀ ਹੋਈ ਸੀਗੀ, ਨਾਲੇ ਸਫਾਈ ਕਰਦਾ ਗ੍ਰਾਈਂਡਰ ਗਰੂੰਡਰ ਮਾਰ ਕੇ, ਨਾਲੇ ਮੈਂ ਕਿਹਾ ਇੱਕ ਚੈੱਕ ਕਰਾ ਦਈਏ। ਇੰਨੇ ਮੈਸੇਜ ਮੈਨੂੰ ਹੁਣ ਵੀ ਇੱਕ ਮੈਸੇਜ ਆਇਆ ਸੀ ਵੀਰ ਦਾ, ਹਾਂ ਉਹ ਕਹਿੰਦਾ ਸੀ, ਕਹਿੰਦਾ ਵੀਰੇ ਦੱਸੂ, ਮੈਂ ਕਿਹਾ ਦੱਸ ਦਾਂਗੇ ਤੈਨੂੰ, ਸਾਰਿਆਂ ਨੂੰ ਦੱਸ ਦੇਣਾ, ਤੈਨੂੰ ਵੀ।
ਮੈਸੇਜ ਕਮੈਂਟ ਬਹੁਤ ਆ ਰਹੇ ਆ। ਨਾਲੇ ਦੱਸ ਨਹੀਂ ਹੁੰਦਾ ਕਿ ਉਹ 'ਚ ਲਿਖ ਤੇ ਲਿਖ ਕੇ ਕੁਝ ਦੱਸ ਨਹੀਂ ਹੁੰਦਾ, ਤਾਂ ਕਰਕੇ ਵੀਡੀਓ ਬਣਾਈ ਆ।
ਐ
ਤੁਹਾਨੂੰ ਫ੍ਰੀ 'ਚ ਇੱਕ ਜਿਹੜਾ ਉਹ ਦੇਤਾ, ਨੁਕਤਾ ਦੇਤਾ, ਤੇ ਹੁਣ ਵੀਡੀਓ ਸ਼ੇਅਰ ਕਰਨਾ ਨਾ ਤੁਹਾਡਾ ਫਰਜ਼ ਆ, ਸ਼ੇਅਰ ਕਰ ਦਿਓ, ਕਿਉਂਕਿ ਜਿਹੜੇ ਪੈਸੇ ਲਾਉਂਦੇ ਆ ਇਕੱਲੀਆਂ ਸੀਟੀਆਂ ਦੇ ਟਰਬੋਆਂ ਲਗਭਗ ਲੱਗੀਆਂ ਹੋਈਆਂ ਜਿਹੜਾ ਮੁੰਡਿਆਂ ਦੇ, ਉਹ ਸੀਟੀਆਂ ਦੇ ਪੈਸੇ ਖਰਾਬ ਕਰਨ ਦਾ ਕੋਈ ਫਾਇਦਾ ਨਹੀਂ। ਬਸ ਇੰਨਾ ਕੁ ਪ੍ਰੋਜੈਕਟ ਆ, ਲਾ ਲਿਓ ਆਪਦਾ ਜਗਾੜਮੈਂਟ ਲਾ ਹੀ ਲੈਂਦੇ ਆ ਬਾਈ ਹਨਾ ਲਗਭਗ।
ਬਸ ਬਸ ਧਿਆਨ ਇਹ ਦੇਣਾ ਵੀ ਇਹ ਪੈਪ ਵੱਡਾ ਹੋਵੇ, ਵਿੱਚ ਜਿਹੜਾ ਪਾਉਣਾ ਛੋਟਾ ਹੋਵੇ, ਖਹਿ ਕੇ ਨਾ ਜਾਵੇ, ਥੋੜਾ ਲੂਜ਼ ਹੋਵੇ ਅੰਦਰ, ਬਸ ਡਬਲ ਹੋ ਗਿਆ।
ਹਾਂ ਬਸ, ਹਾਂ, ਜਾਣੀ ਕਿ ਡਬਲ ਡਬਲ ਹੋ ਗਿਆ ਇਹਦੇ ਅੰਦਰ ਪੈਪ, ਅੰਦਰ ਡਬਲ ਹੋ ਗਿਆ ਪੈਪ, ਉਹ ਤੋਂ ਪਤਲਾ ਪੈਪ ਹੈ ਇਹ।
ਹਾਂ, ਇਹ ਵਿੱਚ ਲਿਜਾ ਕੇ ਇਹ ਬਸ ਛੱਡ ਦੇਣਾ, ਵਿਸਲ ਵੱਜੂਗੀ।
ਹਾਂ, ਵਿਸ਼ਲ ਵੱਜੂ। ਤੇ ਬਾਕੀ ਬਾਈ ਜਿਵੇਂ ਚਲੋ ਜਿੰਨਾਂ ਵਾਲੇ ਤੇ ਤਾਂ ਹੈਗੀ ਆ ਟਰਬੋ, ਤਾਂ ਲਾ ਹੀ ਲੈਣਗੇ ਜੁਗਾੜ। ਜੇ ਕਿਸੇ ਨੇ ਲਾ ਲਾ ਵੀ ਪਚਵੰਜਾ ਦੇ ਵੀ ਜ਼ਿਆਦਾ ਹੋਲੈਂਡ ਦੀ ਗਰਾਰੀ ਆ ਨਾ ਛੀਟੀ ਦੀ, ਪਹਿਲਾਂ ਪਚਵੰਜਾ ਦੇ ਜਿਹੜੀ ਪਹਿਲਾਂ ਲਾਈ ਸੀ ਆਪਾਂ ਨੇ, ਦੂਜੀ ਫਿੱਟ ਕਰੀ ਸੀ ਪਹਿਲਾਂ ਵਾਲੇ ਤੇ, ਉਹਦੇ ਵੀ ਬੜੀ ਸਿਰਾ ਸੀਟੀ ਲੱਗੀ ਆ, ਇਹਦੇ ਵੀ ਸਿਰਾ।
ਹੋਲੈਂਡ ਦੀ
ਤੇ ਜੇ ਕਿਸੇ ਨੇ ਪਚਵੰਜਾ ਤੇ ਟਰਬੋ ਫਿੱਟ ਕਰਾਉਣੀ ਆ ਜਾਂ ਕਿਸੇ ਹੋਰ ਟਰੈਕਟਰ ਤੇ,
ਜਿਹੜੇ ਮਰਜ਼ੀ
ਖਰਚਾ ਖੁਰਚਾ ਕੀ?
ਖਰਚਾ ਹੋਵੇ ਬੱਤੀ ਕੁ ਹਜ਼ਾਰ ਰੁਪਈਆ ਆਉਂਦਾ ਵਿਦ, ਕਿਉਂਕਿ ਉਹ 'ਚ ਖਰਚਾ ਇਹ ਜਾਂਦਾ ਜੈਨੂਅਨ ਜਿਹਾ ਖਰਚਾ ਤਿੰਨ ਚਾਰ ਹਜ਼ਾਰ ਦਾ ਲਗਭਗ, ਪੈਂਤੀ ਸੌ ਦਾ ਫਿਲਟਰ ਫਿਲਟਰ ਹੀ ਹੈ ਇਹਦੇ ਅੰਦਰ ਫਿਲਟਰ।
ਸੁੱਕਾ, ਜਾਣੀ ਜਾਣੀ ਕਿ ਫਿਲਟਰ ਲੱਗ ਗਏ।
ਹਾਂ, ਕਿਸੇ ਦੇ ਹੁੰਦਾ ਕਿਸੇ ਨਹੀਂ ਹੁੰਦਾ। ਜੇ ਕਿਸੇ ਟਰੈਕਟਰ ਦੇ ਸੁੱਕਾ ਫਿਲਟਰ ਹੈਗਾ ਤਾਂ ਦੋ ਤਿੰਨ ਹਜ਼ਾਰ ਰੁਪਈਆ ਹੋਰ ਘਟਾ ਦਾਂਗੇ।
ਹੂੰ ਠੀਕ ਆ,
ਜੇ ਨਾਲ ਬੰਦਾ ਲੈ ਕੇ ਆਵੇ ਵੀ ਮੇਰੇ ਕੋਲ ਪਿਆ ਜਾਂ ਪਹਿਲਾਂ ਟਰੈਕਟਰ ਲੱਗਿਆ ਹੋਇਆ, ਉਹ ਤਿੰਨ ਹਜ਼ਾਰ ਰੁਪਈਆ ਖਰਚਾ ਹੋਰ ਘੱਟ ਜਾਂਦਾ।
ਪਹਿਲਾਂ ਲੱਗਿਆ ਹੋਇਆ। ਲੈ ਵੀ ਮਿੱਤਰੋ, ਫਿਟਿੰਗ ਕਰ ਲਓ ਤੁਸੀਂ ਚੈੱਕ, ਆਹ ਦੇਖ ਲਓ, ਆਹ ਫਿਟਿੰਗ ਆ, ਲੱਗਦੀ ਆ ਓਰੀਜਨਲ ਆ।
ਤੇ ਨਾਲੇ ਖਰਚਾ ਘੱਟ, ਨਾਲੇ ਪਰਫਾਰਮੈਂਸ ਫੁੱਲ। ਤੇ ਬਈ ਇੱਕ ਗੱਲ ਹੋਰ, ਕਈਆਂ ਨੂੰ ਵਹਿਮ ਨਾ ਰਹਿ ਜੇ, ਕਿਉਂਕਿ ਉਹਦੇ ਵਿੱਚ ਨਾ ਜਿਹੜਾ ਉਹ ਪੈਪ ਆ ਉਹ ਪਤਲਾ ਹੋ ਗਿਆ, ਉਹਦਾ ਪਰਫਾਰਮੈਂਸ ਦਾ ਕੋਈ ਫਰਕ?
ਨਹੀਂ ਵੀਰ, ਇਹਦਾ ਕੋਈ ਫਰਕ ਨਹੀਂ। ਅਗਰ ਤੁਸੀਂ ਬੈਂਡ ਦੂਜਾ ਕਲਮ ਟਾਈਪ ਕੱਟ ਕੇ ਬਣਾਉਂਦੇ ਆ, ਵਿੱਚ ਜਗ੍ਹਾ ਘੱਟ ਰਹਿੰਦੀ ਹੈ, ਉਹਦੇ ਨਾਲ ਫਰਕ ਪੈਂਦਾ। ਇਹ ਇਹ ਦੇਖੋ, ਕੋਈ ਥੋੜਾ ਨਹੀਂ ਹੈਗਾ,
ਹਾਂ, ਜਿਵੇਂ ਹੁਣ ਕਈਆਂ ਨੂੰ ਵਹਿਮ ਹੋਊਗਾ ਵੀ ਇਹਦੇ ਨਾਲ ਸਾਹ ਘੁੱਟੂਗਾ,
ਨਹੀਂ ਘੁੱਟਦਾ। ਇਹ ਬਹੁਤ ਜਗ੍ਹਾ ਹੈ, ਇਹ ਪੌਣਾ ਇੰਚੀ ਪੈਪ ਜੀ ਫਰੈਸ਼।
ਯਾਨੀ ਕਿ ਪ੍ਰੈਸ਼ਰ ਨਾਲ ਹਵਾ ਨਿਕਲ ਜਾਂਦੀ ਆ।
ਹਾਂ, ਕਿਉਂਕਿ ਇਹ ਇੱਥੋਂ ਪੌਣਾ ਲੰਘ ਗਿਆ, ਇਹ ਤੋਂ ਬਾਅਦ ਖੁੱਲ੍ਹਾ ਹੀ ਹੈ, ਇਹ ਟਕਰਾ ਕੇ ਸਿਰੇ ਤੱਕ ਨਹੀਂ ਹੈ, ਇੱਥੋਂ ਤੱਕ।
ਠੀਕ ਆ,
ਹਾਂ, ਇਹ ਘੱਟ ਹੈ, ਮਤਲਬ ਕਿ ਲੰਬਾਈ ਇਹਦੀ ਇੱਥੋਂ ਤੱਕ ਹੈ, ਇਹ ਅੰਦਰ ਖਾਲੀ ਹੈ ਬਿਲਕੁਲ।
ਓਕੇ। ਯਾਨੀ ਕਿ ਸੀਟੀ ਦਾ ਕੋਈ ਨੁਕਸਾਨ ਨਹੀਂ ਹੈ। ਟਰਬੋ ਦਾ ਅਗਲਾ ਲਵਾਉਂਦਾ ਤੇ ਪਰਫਾਰਮੈਂਸ ਵਾਸਤੇ ਲਵਾਉਂਦਾ ਵੀ ਆਪਣਾ ਟਰੈਕਟਰ ਵਧੀਆ ਪਰਫਾਰਮੈਂਸ ਦੇਵੇ।
ਜਿਹੜੇ ਸੀਟੀ ਦਾ ਨੁਕਸਾਨ ਇੱਕੋ ਹੈ, ਜਦੋਂ ਆਪਾਂ ਓਵਰ ਰੇਸ ਵਾਰ-ਵਾਰ ਕਰ ਕਰਕੇ ਜੇ ਹਟਣਾ ਹੀ ਨਹੀਂ, ਫਿਰ ਓਵਰ ਰੇਸ ਹੋ ਕੇ ਟਰੈਕਟਰ ਨੁਕਸਾਨ ਕਰ ਸਕਦਾ। ਉਹਦਾ ਸੀਟੀ ਨਾਲ ਕੋਈ ਨੁਕਸਾਨ ਨਹੀਂ।
ਜਿਵੇਂ ਆਪਾਂ ਖੜੇ ਟਰੈਕਟਰ ਦੀਆਂ ਰੇਸਾਂ ਮਾਰੀ ਜਾਂਦੇ ਆ ਚੱਕਰ ਜ਼ਿਆਦਾ ਓਵਰ ਕਰਕੇ, ਜਦੋਂ ਬਈ ਚੱਕਰ ਓਵਰ ਕਰਕੇ ਫਿਰ ਨੁਕਸਾਨ ਆ।
ਹਾਂ, ਜਿਵੇਂ ਵਾਧੂ, ਬਿਲਕੁਲ ਬਿਲਕੁਲ।
ਯਾਨੀ ਕਿ ਲਿਮਟ ਰੱਖਣੀ ਪੈਂਦੀ, ਹਰ ਇੱਕ ਚੀਜ਼ ਦੀ ਲਿਮਟ ਹੁੰਦੀ ਆ, ਲਿਮਟ ਰੱਖਣੀ ਪੈਂਦੀ ਆ ਆਪਾਂ ਨੂੰ।
ਹਾਂ, ਹੁਣ ਆਪਾਂ ਚਾਰ ਹਜ਼ਾਰ ਚੱਕਰ ਕਰਕੇ ਰੇਸ ਖਿੱਚ ਕੇ ਛੱਡਤੀ, ਖਿੱਚ ਕੇ ਛੱਡਤੀ, ਟਰਬੋ ਫ੍ਰੀ ਚੱਲੂਗੀ ਓਵਰ ਰੇਸ ਤੇ ਵੈਸੇ ਫਿਰ ਟੁੱਟੂਗੇ ਟੁੱਟੂਗਾ ਕੰਮ।
ਹਾਂ, ਉਹ ਆਪਣੇ ਨਾਲ ਹਾਂ ਉਹ ਆਪਣੇ ਨਾਲ ਵੀ ਬਣੀ ਹੋਈ ਆ ਮਿੱਤਰੋ। ਮੈਂ ਵੀ ਹੋਲੈਂਡ ਦੀ ਭੰਨੀ ਸੀ ਐਵੇਂ ਸੀਟੀਆਂ ਦੇ ਚੱਕਰਾਂ 'ਚ, ਕਹਿੰਦਾ ਬਾਈ ਆਪਾਂ।
ਜਦੋਂ ਓਵਰ ਰੇਸ, ਦੇਖੋ, ਇੱਕ ਤਾਂ ਆਪਾਂ ਟਰਬੋ ਪਹਿਲੇ ਕਹਿੰਦੇ ਨੇ ਹਾਈ ਬੂਸਟ, ਹਾਈ ਬੂਸਟ ਲਾਉਣੀ, ਜਦੋਂ ਬੂਸਟ ਹਾਈ ਹੋ ਗਿਆ ਉਦੋਂ ਆਪਾਂ ਚਾਰ ਹਜ਼ਾਰ ਦੇ ਚੱਕਰਾਂ ਦੇ ਜਦੋਂ ਆਰਪੀਐਮ ਦੇ ਲੰਘ ਗਿਆ ਟਰੈਕਟਰ ਚਾਰ ਹਜ਼ਾਰ ਦੇ, ਫਿਰ ਬੂਸਟ ਕਿੰਨਾ ਹੋਊਗਾ ਉਹਦਾ?
ਹਾਂ,
ਉਹਨੇ ਟਰਬੋ ਭੰਨਣੀ ਹੀ ਭੰਨਣੀ ਹੈ।
ਹੂੰ, ਠੀਕ ਆ। ਯਾਨੀ ਕਿ ਲਿਮਟ ਨਾਲ ਸਾਰੀ ਚੀਜ਼ ਦੀ ਲਿਮਟ ਹੁੰਦੀ ਆ, ਲਿਮਟ ਨਾਲ ਸਾਰਾ ਕੁਝ ਸਹੀ ਆ। ਬਾਕੀ ਜੇ ਕਿਸੇ ਨੇ ਸੀਟੀ ਨਹੀਂ ਲਵਾਉਣੀ ਫਿਰ ਤਾਂ ਇਦੋਂ ਵੀ ਵੱਧ ਪਰਫਾਰਮੈਂਸ ਟਰੈਕਟਰ ਵਾਸਤੇ ਵੀ ਯੂਜ਼ ਜੇ ਕਰਨਾ ਆਪਾਂ ਖੇਤੀ ਵਾਸਤੇ, ਉਹਦੇ ਵਰਗੀ ਤਾਂ ਚੀਜ਼ ਨਹੀਂ। ਪਰ ਕਈ ਸ਼ੌਂਕ ਹੁੰਦੇ ਆ ਵੀ ਆਪਣੇ ਸੀਟੀ ਤਾਂ ਲਵਾਉਣੀ ਹੀ ਲਵਾਉਣੀ ਆ।
ਇਹ ਇਹਦੇ ਨਾਲ ਇੱਕ ਨੁਕਸਾਨ ਇੱਕ ਨੁਕਸਾਨ ਹੈਗਾ ਇਹਦੇ ਨਾਲ।
ਕਿਵੇਂ?
ਇੱਕ ਇਹਦਾ ਕੀ ਚੱਕਰ ਹੈ ਨਾ, ਜਦੋਂ ਟਰੈਕਟਰ ਆਪਾਂ ਨੇ ਨਾਰਮਲੀ ਆਵਾਜ਼ ਜਿਹੜੀ ਹੈ ਉਹ ਚੇਂਜ ਹੋ ਜਾਂਦੀ ਹੈ ਸਟਾਰਟ ਖੜੇ ਦੀ ਜਾਂ ਰੇਸ ਦਿੰਦੇ, ਜਿਹੜੀ ਓਰੀਜਨਲ ਆਵਾਜ਼ ਨਹੀਂ ਰਹਿੰਦੀ।
ਹੂੰ, ਹਾਂ ਮੈਂ ਹਾਂ ਉਹੀਓ ਗੱਲ ਕਰਦਾ ਨਾ, ਭੀੜੇ ਪੈਪ ਕਰਕੇ ਉਹ ਚੀਜ਼ ਫਰਕ ਜ਼ਰੂਰ ਹੋਊਗਾ।
ਹਾਂ ਹਾਂ, ਭੀੜੇ ਪੈਪ ਕਰਕੇ ਇੱਕ ਇਹ ਅੰਦਰ ਫੈਲ ਜੀ ਆਵਾਜ਼, ਫਰ ਫਰ ਦੀ ਆਵਾਜ਼ ਆ ਜਾਂਦੀ ਹੈ। ਉਹ ਸਟੈਂਡਰਡ ਜੀ ਆਵਾਜ਼ ਨਹੀਂ ਹੁੰਦੀ, ਅਜੀਬ ਜੀ ਆਵਾਜ਼ ਹੁੰਦੀ ਇੱਕ, ਓਰੀਜਨਲ ਵਾਲੀ ਆਵਾਜ਼ ਨਹੀਂ ਰਹਿੰਦੀ ਇਹਦੇ ਨਾਲ।
ਹੂੰ,
ਇਹਦੇ ਨਾਲ ਇਹ ਫਰਕ ਪੈਂਦਾ ਸੀਟੀ ਨਾਲ।
ਹਾਂ,
ਅਗਰ ਦੂਜੀ ਬਿਨਾਂ ਸੀਟੀ ਤੋਂ ਹੋਵੇ, ਬੈਂਡ ਸਿੱਧਾ ਹੋਵੇ, ਐਲ ਬੈਂਡ ਹੋਵੇ, ਉਹਦਾ ਆਵਾਜ਼ ਬਹੁਤ ਸੋਹਣੀ ਹੁੰਦੀ।
ਫਿਰ ਇਹਦੀ ਓਰੀਜਨਲ ਸਾਊਂਡ ਆਉਂਦੀ ਆ ਨਾ ਬਾਹਰ। ਫਿਰ ਹੁਣ ਆਪਾਂ ਜੁਗਾੜ ਲਾਇਆ ਹੋਇਆ, ਓਰੀਜਨਲ ਸਾਊਂਡ ਨਹੀਂ ਨਿਕਲਦੀ, ਜਾਣੀ ਕਿ ਆਪਣੀ ਬਣਾਈ ਹੋਈ ਸਾਊਂਡ ਬਾਹਰ ਆਉਂਦੀ ਆ।
ਹਾਂ, ਓਰੀਜਨਲ ਸਾਊਂਡ ਆਉਂਦੀ ਹੈ। ਬਿਲਕੁਲ
ਜੇ ਆਪਾਂ ਸੀਟੀ ਨਹੀਂ ਲਾਉਣੀ ਫਿਰ ਓਰੀਜਨਲ ਸਾਊਂਡ ਆਊ ਬਾਹਰ।
ਬਿਲਕੁਲ।
ਬਸ ਆਹ ਚੱਕਰ ਆ ਗਈ। ਤੇ ਟੈਲ ਕੰਪਨੀ ਦੀ ਲਾਈ ਆ ਟਰਬੋ, ਹਨਾ ਬਈ?
ਇਹ ਟੈਲ ਦੀ ਲਾਈ।
ਟੈਲ ਦੀ ਕੰਪਨੀ ਦੀ ਟਰਬੋ ਲਾਈ ਆ।
ਜ਼ਿਆਦਾਤਰ ਟਰਬੋ ਟੈਲ ਦੀ ਲਾਉਂਦੇ ਆ, ਟੈਲ ਦੀ ਬੂਸਟ ਵੱਧ ਹੁੰਦੀ ਹੈ। ਟੈਲ ਦੀ ਦੋ ਤਰ੍ਹਾਂ ਦੀ ਟਰਬੋ, ਇੱਕ ਥੋੜੀ ਜਿਹੀ ਹਲਕੀ ਆਉਂਦੀ ਹੈ ਪਤਲੀ ਕੋਰ ਵਾਲੀ, ਇਹ ਫੁੱਲ ਹੈਵੀ ਕੋਰ ਵਾਲੀ ਹੈ।
ਹੂੰ
ਕਹਿੰਦੇ ਟਾਈਮ ਲੱਗਿਆ ਆਪਾਂ ਪੱਟੀ, ਹੁਣ ਦੁਬਾਰਾ ਦੁਬਾਰਾ ਪੱਟਣ ਨੂੰ ਦਿਲ ਨਹੀਂ ਕਰਦਾ, ਫਿਰ ਵਿੱਚੋਂ ਕੋਰ ਦਾ ਦਿਖਾਵਾਂਗੇ ਫਰਕ ਕਿੰਨਾ।
ਹੂੰ ਹਾਂ, ਅਗਲੀ ਵੀਡੀਓ 'ਚ ਦਿਖਾਵਾਂਗੇ ਮਿੱਤਰੋ। ਚੈਨਲ ਕਰ ਲਿਓ ਸਬਸਕ੍ਰਾਈਬ, ਫੇਸਬੁੱਕ ਪੇਜ ਨੂੰ ਕਰ ਲਓ ਫੋਲੋ। ਅਗਲੀ ਵੀਡੀਓ ਤੁਹਾਨੂੰ ਜਿਹੜੀ ਟਰਬੋ ਦੇ ਅੰਦਰ ਕੀ ਸਿਸਟਮ ਹੁੰਦਾ, ਕੀ ਨਹੀਂ ਹਨਾ, ਕਿਵੇਂ ਕੰਮ ਕਰਦੀ ਹੈ, ਸਾਰੀ ਜਾਣਕਾਰੀ ਜਿਹੜੀ ਤੁਹਾਨੂੰ ਅਗਲੀਆਂ ਵੀਡੀਓ 'ਚ ਦਵਾਂਗੇ। ਜਿਹੜੇ ਪਹਿਲੀ ਵਾਰ ਵੀਡੀਓ ਦੇਖ ਰਹੇ, Channel subscribe ਕਰ ਲਿਓ।
ਕਈ ਟਰੈਕਟਰ ਦੇ ਟਰਬੋ ਨਾ ਖਰਾਬ ਬਹੁਤ ਹੁੰਦੀਆਂ, ਜ਼ਿਆਦਾਤਰ ਅੱਠ ਸੌ ਪਚਵੰਜਾ ਦੇ ਬਹੁਤ ਘੱਟ ਟਰਬੋ ਕਾਮਯਾਬ ਨੇ। ਇਹਨਾਂ ਤੇ ਸਿਲੈਕਟਡ ਜਿਹੇ ਪੀਸ ਲਾਉਣੇ ਪੈਂਦੇ ਜਿਹੜੇ ਚੱਲਣਗੇ। ਇਹ ਨਹੀਂ ਹੈਗਾ ਵੀ ਟਰਬੋ ਚੱਕੀ ਅੱਠ ਸੌ ਪਚਵੰਜਾ ਤੇ ਲਾਤੀ, ਹੋਰ ਤੇ ਭਾਵੇਂ ਲਾ ਲਓ ਚੱਲ ਵੀ ਜਾਊ, ਅੱਠ ਸੌ ਪਚਵੰਜਾ ਦੇ ਸਵਰਾਜ ਤੇ ਇਹਦੇ ਟਰਬੋ ਬਹੁਤ ਸੋਚ ਸਮਝ ਕੇ ਲਾਉਣੀ ਪੈਂਦੀ ਹੈ, ਕਿਉਂਕਿ ਸੀਸੀ ਬਹੁਤ ਵੱਡੀ ਹੈ।
ਹੂੰ ਜਾਣੀ ਕਿ ਪਹਿਲਾਂ ਅਸੀਂ ਨੇ ਯਾਰ ਪਹਿਲਾਂ ਪਚਵੰਜਾ ਦੇ ਟਰਬੋ ਲਾਈ, ਪਹਿਲਾਂ ਵੀਡੀਓ ਨਹੀਂ ਪਾਈ ਵੀ ਕਿਸੇ ਨੂੰ ਗਲਤ ਜਾਣਕਾਰੀ ਜਿਹੜੀ ਦਿੱਤੀ ਨਾ ਜਾਵੇ। ਪਹਿਲਾਂ ਉਹ ਤੇ ਜਾਣੀ ਕਿ ਐਕਸਪੈਰੀਮੈਂਟ ਕਰਿਆ, ਠੀਕ ਆ।
ਬਿਲਕੁਲ।
ਆਪਾਂ ਨੇ ਵੀਡੀਓ ਨਹੀਂ ਪਾਈ ਉਹਦੀ, ਕੱਲੀ ਇੱਕ ਸੀਟੀ ਸੀਟੀ ਵਾਲੀ ਵੀਡੀਓ ਪਾਈ ਸੀ ਵੀ ਸੀਟੀ ਮਾਰਦਾ। ਜਿੰਨਾ ਜਿੰਨਾ ਟਾਈਮ ਆਪਾਂ ਨੂੰ ਉਹਦਾ ਪੂਰਾ ਰਿਜ਼ਲਟ ਨਹੀਂ ਮਿਲਿਆ ਵੀ ਹਾਂ ਕਾਮਯਾਬ ਆ, ਉਹਨਾਂ ਟਾਈਮ ਆਪਾਂ ਵੀਡੀਓ ਨਹੀਂ ਪਾਈ। ਹੁਣ ਆਪਾਂ ਨੂੰ ਕਨਫਰਮ ਆਪਾਂ ਵੀ ਕੋਈ ਚੱਕਰ ਨਹੀਂ, ਤਾਂ ਕਰਕੇ ਵੀਡੀਓ ਪਾ ਰਿਹਾ ਵੀ ਕੋਈ ਦਿੱਕਤ ਨਹੀਂ ਹੈਗੀ ਬਈ।
ਹਾਂ ਬਿਲਕੁਲ,
ਜਿਹਨੇ ਵੀ ਟਰਬੋ ਲਵਾਉਣੀ ਆ ਕਰਿਓ ਕਨੈਕਟ ਬਾਈ ਨਾਲ।
ਫੁੱਲ ਗਰੰਟੀ ਵਾਲੀ ਟਰਬੋ ਹੈ, ਕੋਈ ਮਸਲਾ ਮਸਲਾ ਹੀ ਨਹੀਂ। ਜਿੰਨਾ ਮਰਜ਼ੀ ਟਾਈਮ, ਜਿੰਨੀ ਦੇਰ ਠੇਕੀ ਟਰੈਕਟਰ ਚਲਾਉਣਾ, ਲਾਈਫ ਟਾਈਮ ਚੱਲਣਾ।
ਠੀਕ ਹੈ। ਜੇ ਬਾਈ ਕੋਈ ਚੱਲ ਬਾਹਰੋਂ ਯਾਰ ਹੋਰ ਸਟੇਟ ਦਾ ਬੰਦਾ ਦੂਰੋਂ ਕੰਟੈਕਟ ਕਰਦਾ, ਆਪਾਂ ਟਰਬੋ ਭੇਜ ਦਾਂਗੇ ਫਿਟਿੰਗ ਵਗੈਰਾ ਅਗਲਾ।
ਬਿਲਕੁਲ ਭੇਜ ਦਾਂਗੇ ਵੀਰੇ। ਉਹ ਚੀਜ਼ ਨੂੰ ਵੀਰੇ ਟਾਈਮ ਲੱਗਦਾ, ਕਿਉਂਕਿ ਆਪਣੇ ਕੋਲ ਨਾ ਜਿਵੇਂ ਹੁਣ ਟਰੈਕਟਰ ਤੇ ਫਿਟਿੰਗ ਹੈ ਕਰਨੀ, ਸਾਨੂੰ ਸੌਖੀ ਰਹਿੰਦੀ ਹੈ।
ਹੂੰ
ਇਹ ਅਗਰ ਇਹ ਪੋਜੀਸ਼ਨ ਕਿਤੇ ਮੇਰੇ ਕੋਲ ਲੱਗਿਆ ਹੋਵੇ ਕਿਸੇ ਟੇਬਲ ਤੇ ਜਾਂ ਕਿਸੇ ਕਾਊਂਟਰ ਤੇ, ਉਹਦੇ ਨਾਲ ਫਿਟਿੰਗ ਥੋੜੀ ਸੌਖੀ ਹੋ ਜਾਂਦੀ ਹੈ।
ਹਾਂ, ਆ ਵੀ ਆ। ਤੇ ਲਵੇ ਖੜ ਕੇ ਥੋੜੀ ਜਿਹੀ ਗੱਲਬਾਤ ਹੋਰ ਬਣ ਜਾਂਦੀ। ਜੇ ਟਰੈਕਟਰ ਪਹੁੰਚਦਾ ਹੋਵੇ ਤਾਂ ਉਰੇ ਸਹੀ ਆ। ਬਾਈ ਦਾ ਏਰੀਆ ਮੋਹਾਲੀ ਤਸੌਲੀ ਪਿੰਡ ਆ। ਤੇ ਬਾਕੀ ਕੱਲੀਆਂ ਟਰਬੋਆਂ ਦਾ ਕੰਮ ਨਹੀਂ ਆਇਆ, ਇੱਧਰ ਦੰਗਾ ਦਾਗਾ ਡੰਗਾ ਡੰਗ ਦਾ ਵੀ ਕੰਮ ਆ।
ਹੂੰ
ਜੇ ਕਿਸੇ ਨੇ ਮਿਊਜ਼ਿਕ ਸਿਸਟਮ ਤਿਆਰ ਕਰਾਣੇ ਆ, ਉਹ ਵੀ ਕਰਾ ਸਕਦੇ ਹੋ।
ਪਤਾ ਨਹੀਂ।
ਹੈ ਹਾਂ, ਦੇਖ ਤਿਆਰ ਕਰੇ ਪਏ ਹੋਮਮੇਡ ਸਪੀਕਰ ਸਾਰੇ ਚੱਕ। ਬਾਕੀ ਜਿੰਨੇ ਵੀ ਡੈਕ ਲੱਗੇ ਹੋਏ ਆ, ਪਹਿਲਾਂ ਹੋਲੈਂਡ ਵਾਲੀ ਵੀਡੀਓ ਦਿਖਾਉਂ ਤੁਹਾਨੂੰ, ਉਹ ਵੀ ਬਾਈ ਦਾ ਆਪੇ ਤਿਆਰ ਕਰਿਆ ਹੋਇਆ। ਬਾਕੀ ਪਹਿਲਾਂ ਵੀਡੀਓ ਪਾਈਆਂ ਹੋਈਆਂ, ਉਹ ਬਾਈ ਜਿਹੜਾ ਜਿਹੜਾ ਮਿਊਜ਼ਿਕ ਸਿਸਟਮ ਤਿਆਰ ਕਰਦਾ। ਬਾਕੀ ਇਹ ਆਹ ਕੰਮ ਦਾ ਬਾਈ ਵਾਲਾ ਐਂਡ ਆ। ਟਰਬੋ ਆਪਣੇ ਵਾਲੇ ਉਹਦੇ ਮਸਟੈਂਗ ਤੇ ਸਟੰਟ ਵਾਸਤੇ ਜਿਹੜੀ ਆਪਾਂ ਟਰਬੋ ਯੂਜ਼ ਕੀਤੀ ਹੋਈ, ਉਹ ਵੀ ਬਾਈ ਨੇ ਫਿੱਟ ਕੀਤੀ ਹੋਈ ਆ। ਉਹ ਤੇ ਆਪਾਂ ਸੀਟੀ ਇਸ ਕਰਕੇ ਨਹੀਂ ਲਾਈ ਹੋਈ ਕਿਉਂਕਿ ਉਹਦੀ ਆਪਾਂ ਜਮੀ ਓਵਰ ਤੋਂ ਓਵਰ ਬੂਸਟ ਆ ਉਹਦੀ, ਹਨਾ ਬਾਈ?
ਬਿਲਕੁਲ।
ਉਹ ਤੁਹਾਨੂੰ ਮੈਂ ਪਹਿਲਾਂ ਵੀਡੀਓ ਵੀ ਪਾਈ ਸੀ ਵੀ ਆਪਣੇ ਨਾਲ ਪਾਈਪ ਪਾੜੀ ਜਾਂਦਾ ਸੀ, ਉਹ ਉਹ ਓਵਰ ਤੋਂ ਵੀ ਓਵਰ ਬੂਸਟ ਕਰ ਰੱਖੀ ਆ।
ਹਾਂ, ਉਹ ਇਹਦੇ ਕਰਕੇ ਜੇ ਆਪਾਂ ਸੀਟੀ ਲਾਤੀ ਤਾਂ ਤੁਸੀਂ ਰੇਸਾਂ ਹੋਰ ਵੱਧ ਮਾਰਨੀਆਂ, ਮੈਨੂੰ ਪਤਾ ਵੀ ਟਰਬੋ ਦਾ ਨੁਕਸਾਨ ਹੋਣਾ, ਫਿਰ ਬਾਅਦ ਚ ਕੰਪਲੇਂਟ ਆਉਂਦੀ ਹੈ, ਫਿਰ ਇਹੀ ਹੁੰਦੀ ਹੈ ਵੀ ਟਰਬੋ ਸੀਟੀ ਬਹੁਤ ਜ਼ਿਆਦਾ ਚਾਹੀਦੀ।
ਹਾਂ, ਬਾਕੀ ਫਿਰ ਆਪਾਂ ਨੂੰ ਬੂਸਟ ਜ਼ਿਆਦਾ ਚਾਹੀਦੀ ਹੈ ਬਾਈ, ਸਟੰਟ ਕਰਕੇ ਜ਼ਿਆਦਾ ਚਾਹੀਦੀ ਸੀ ਨਾ ਬੂਸਟ, ਉਸ ਹਿਸਾਬ ਨਾਲ ਫਿਰ ਟਰਬੋ ਫਿੱਟ ਕਰੀ ਸੀ ਬਾਈ ਨੇ। ਯਾਨੀ ਕਿ ਆਪਦਾ ਦਿਮਾਗ ਵਰਤ ਕੇ ਵੀ ਇੰਨਾ ਕੁ ਕੰਮ ਲੈਣਾ, ਆਹ ਕੰਮ ਲੈਣਾ, ਉਹ ਹਿਸਾਬ ਨਾਲ ਟਰਬੋ ਤਿਆਰ ਕਰੀ ਸੀ ਮਸਟੈਂਗ ਦੀ। ਉਹਦੀ ਬੂਸਟ ਬਹੁਤ ਜ਼ਿਆਦਾ ਬੂਸਟ ਆ। ਜੇ ਆਪਾਂ ਰੇਸ ਖੜੇ ਦੀ ਰੇਸ ਮਾਰਦੇ ਨਾ, ਪਾਈਪ ਨੂੰ ਫੁਲਾ ਕੇ ਐਂ ਕਰ ਦਿੰਦਾ।
ਬਿਲਕੁਲ।
ਮੈਂ ਤੁਹਾਨੂੰ ਉਹ ਪੁਰਾਣੀ ਵੀਡੀਓ ਬਣਾਈ ਸੀ ਤੈਨੇ ਬਾਈ, ਹਨਾ?
ਬਣਾਈ
ਉਹ ਵੀਡੀਓ ਐਡ ਕਰਨ ਲੱਗਿਆ ਮੈਂ, ਉਹ ਚੈੱਕ ਕਰੋ ਤੁਸੀਂ, ਦੇਖੋ ਕਿਵੇਂ ਪਾਈਪ ਫੁੱਲੂਗਾ।
ਉਹੀ ਟਰਬੋ ਆਪਣੇ ਫੋਰਡ ਤੇ ਲੱਗੀ ਹੋਈ ਹੈ,
ਉਸੇ ਨਾਲ ਦੀ ਟਰਬੋ ਜਿਹੜੀ ਆਪਣਾ ਟੋਚਨ ਵਾਲਾ ਫੋਰਡ ਆ ਛੱਤੀ ਸੌ, ਉਹ ਤੇ ਲੱਗੀ ਹੋਈ ਆ ਸੇਮ।
ਹਨੀਵੈਲ ਦੀ ਟਰਬੋ ਨੇ ਉਹ।
ਹਾਂ, ਉਹ ਹਨੀਵੈਲ ਦੀ ਟਰਬੋ ਲੱਗੀ ਹੋਈ ਆਪਣੇ ਤੇ। ਪਰ ਆਪਾਂ ਨੂੰ ਗਰਾਰੀ ਸਾਡੀ ਵੀ ਹੈਗੀ ਤੀ ਸੀਟੀ ਦੀ, ਫਿਰ ਉਹ ਬੂਸਟ ਘਟਾਉਂਦਾ ਸੀ ਅਤੇ ਥੋੜਾ ਜਿਹਾ ਫਿਰ ਪਰਫਾਰਮੈਂਸ 'ਚ ਓਵਰ ਤੋਂ ਓਵਰ ਫਰਕ ਪਾਉਣਾ ਸੀ ਮੇਰੇ ਵਾਲੇ ਨੇ, ਤਾਂ ਕਰਕੇ ਹਾਂ ਕਿਉਂ
ਬਿਲਕੁਲ, ਫਿਰ ਉਹ ਉੱਨੀ ਇੱਕੀ ਦਾ ਪੈਂਦਾ ਹੈ। ਹਾਂ, ਇਹ ਗੱਲ 'ਚ। ਪਰ ਫਿਰ ਉਹ ਜਿਹੜਾ ਟਰੈਕਟਰ ਆਪਣਾ ਫਾਲਤੂ ਬਾਹਰ ਘੁੰਮਦਾ ਨਾ, ਓਵਰ ਰੇਸ ਹੋਵੇ, ਓਵਰ ਰੇਸ ਨੂੰ ਅਸੀਂ ਸੀਟੀ ਕਦੇ ਨਹੀਂ ਰਿਕਮੈਂਡ ਕਰਦੇ ਵੀ ਓਵਰ ਰੇਸ ਹੋ ਕੇ ਤਾਂ ਟਰਬੋ ਭੰਨੂਗਾ ਹੀ ਭੰਨੂਗਾ।
ਹਾਂ ਹਮ ਇਸੇ ਕਰਕੇ ਮੈਂ ਨਹੀਂ ਗਰਾਈਡ ਆ, ਕਿਉਂਕਿ ਮੈਂ ਰੋਡ ਤੇ ਵੀ ਸਪੀਡ ਉਹਦੀ ਜ਼ਿਆਦਾ ਆ, ਚੱਕਰ ਬਹੁਤ ਖੋਲੇ ਹੋਏ ਆ, ਤਾਂ ਕਰਕੇ ਆਪਾਂ ਉਹਨੂੰ ਸੀਟੀ ਨਹੀਂ ਲਾਈ। ਤੇ ਜੇ ਕਿਸੇ ਭਰਾ ਨੇ ਕਿਸੇ ਵੀ ਟਰੈਕਟਰ ਨੂੰ ਟਰਬੋ ਲਵਾਉਣੀ ਆ, ਸੀਟੀ ਲਵਾਉਣੀ ਆ, ਕਰ ਲਿਓ ਕਨੈਕਟ ਬਾਈ ਬਾਈ ਨਾਲ। ਬਾਕੀ ਤੁਹਾਨੂੰ ਸਮਝ ਆਈ ਗਈ ਹੋਣੀ, ਜੇ ਨਹੀਂ ਸਮਝ ਆਈ ਤਾਂ ਕਮੈਂਟ ਕਰ ਦਿਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਬਾਈ, ਤਾਂ ਕਿ ਉਹੀ ਜਿਹੜੇ ਵਾਧੂ ਜਾਣੀ ਕਿ ਐਡਵਾਂਸ ਪੈਸੇ ਜਿਹੜੇ ਵਸੂਲੇ ਜਾਂਦੇ ਨੇ ਉਹਨਾਂ ਤੋਂ ਬਚਤ ਰਹੇ ਜੇ ਕਿਸੇ ਦੀ।
ਹਾਂ, ਬਿਲਕੁਲ ਬਿਲਕੁਲ ਬੂਸਟਿੰਗ।
ਇੰਨੇ ਇੰਨੇ ਪੈਸਿਆਂ ਦਾ ਕੰਮ ਨਹੀਂ ਹੈਗਾ। ਤੁਸੀਂ ਲਾ ਲਓ ਯਾਰ ਆਹੀ ਟਰਬੋਆਂ ਦਾ ਬਾਈ, ਮੈਂ ਖੁਦ ਤੇਥੋਂ ਪਹਿਲਾਂ ਜਦੋਂ ਮੈਂ ਪਤਾ ਕਰਿਆ ਸੀ ਮਸਟੈਂਗ ਦੇ ਟਰਬੋ ਲਵਾਉਣ ਵਾਸਤੇ ਪੈਂਹਠ ਹਜ਼ਾਰ ਰੁਪਏ ਮੰਗਿਆ ਸੀ ਆਪਣੇ ਟਰੈਕਟਰ ਦਾ, ਪੈਂਹਠ ਹਜ਼ਾਰ।
ਬਿਲਕੁਲ ਵੀਰ, ਮੰਗਦੇ
ਦੇਖ ਲਓ ਤੁਸੀਂ ਹਿਸਾਬ ਲਾ ਲਓ ਮਿੱਤਰੋ, ਆਪਣਾ ਆਪਣਾ ਕਿੰਨੇ ਕੁ ਦਾ ਸਰ ਗਿਆ ਸੀ ਬਾਈ ਉਦੋਂ? ਮੈਨੂੰ ਲੱਗਦਾ ਅਠਾਈ ਉਨੱਤੀ ਹਜ਼ਾਰ ਲੱਗਿਆ ਸੀ ਹਨਾ?
ਉਦੋਂ। ਹਾਂ, ਨਾਲੇ ਟਰਬੋ ਬੜੀ ਮੋਡੀਫਿਕੇਸ਼ਨ ਕਰਕੇ ਲਾਈ ਹੈ।
ਹਾਂ
ਉਹਦੀ ਉਹਦੀ ਚੌਵੀ ਸੌ ਰੁਪਏ ਦਾ ਅੰਬੈਲਰ ਅੰਬੈਲਰ ਆਇਆ ਜੀ ਉਹਦਾ ਬੂਸਟ ਵਾਲਾ ਜਿਹੜਾ ਅੰਬੈਲਰ ਸੀਗਾ, ਪੱਖੀ ਪਾਈ ਜਿਹਨੂੰ ਪੱਖੀ ਕਹਿੰਦੇ ਨੇ, ਪੱਖੀ ਅਪਡੇਟ ਕਰਤੀ ਹੈ।
ਹਾਂ ਹੈ ਹਾਂ ਹਾਂ ਪੱਕੀ ਬਸ ਉਹ ਜਿਵੇਂ ਚਲੋ ਆਪਦਾ ਟਰੈਕਟਰ ਸੀ ਸਾਡਾ, ਬਸ ਇੰਨਾ ਕੁ ਖਰਚਾ ਆਇਆ ਸੀ।
ਚੌਵੀ ਸੌ ਰੁਪਏ ਦੀ ਪੱਖੀ ਪੱਖੀ ਮੰਗਾਈ ਸੀ ਇਹਦੀ।
ਤੁਸੀਂ ਤੁਹਾਨੂੰ ਆਪਦਾ ਖਰਚਾ ਦੱਸ ਰਿਹਾ ਵੀ ਸਾਡਾ ਇੰਨਾ ਕੁ ਖਰਚਾ ਆਇਆ ਸੀ। ਤੁਸੀਂ ਹਿਸਾਬ ਲਾ ਲਓ, ਮੈਂ ਤੋਂ ਪੈਂਹਠ ਹਜ਼ਾਰ ਰੁਪਇਆ ਮੰਗਿਆ ਸੀ ਕਿਸੇ ਬੰਦੇ ਨੇ, ਪਤਾ ਕਰਿਆ ਸੀ ਮੈਂ ਦੋ ਥਾਂ ਤੇ ਟਰਬੋ ਲਵਾਉਣ ਵਾਸਤੇ ਵੀ ਟਰਬੋ ਲਵਾਉਣੀ ਆ, ਪੈਂਹਠ ਹਜ਼ਾਰ ਰੁਪਇਆ ਆਪਣੇ ਮਸਟੈਂਗ ਦਾ ਜਿਹੜਾ ਮੋਡੀਫਿਕੇਸ਼ਨ ਦਾ ਮੰਗਿਆ ਸੀ ਆ, ਉਹ ਆਪਣਾ ਉਹੀ ਅਠਾਈ ਉਨੱਤੀ ਹਜ਼ਾਰ ਰੁਪਏ 'ਚ ਸਰ ਗਿਆ ਸੀ ਆ। ਉਹੀ ਗੱਲ ਆ, ਉਹੀ ਬਾਤ ਆ, ਕੋਈ ਉਹ ਤੋਂ ਵੀ ਮੈਨੂੰ ਲੱਗਿਆ ਵੀ ਓਵਰ ਹੀ ਹੋਊਗਾ ਕੰਮ, ਕਿਉਂਕਿ ਅਸੀਂ ਆਪਦੇ ਸਾਨੂੰ ਪਤਾ ਵੀ ਅਸੀਂ ਇੰਨਾ ਕੰਮ ਲੈ ਰਹੇ ਹਾਂ, ਉਹ ਹਿਸਾਬ ਨਾਲ ਆਪਾਂ ਨੇ ਲਾਈ ਸੀ।
ਬਿਲਕੁਲ।
ਅਗਲੇ ਨੇ ਆਪਾਂ ਨੂੰ ਦੂਜੇ ਹਿਸਾਬ ਨਾਲ ਤਿਆਰ ਕਰਕੇ ਦੇਣਾ ਦੀ ਟਰੈਕਟਰ। ਨਾਲੇ ਆਪਾਂ ਨੂੰ ਇੰਟਰਕੂਲਰ ਲਾ ਕੇ, ਆਪਾਂ ਨੂੰ ਇੰਟਰਕੂਲਰ ਦੀ ਲੋੜ ਨਹੀਂ ਸੀ। ਹੁਣ ਇਹਦੇ ਇੰਟਰਕੂਲਰ ਲਾਵਾਂ ਆਪਾਂ ਨੂੰ ਕੀ ਲੋੜ ਹੈ? ਇਹ ਕਿਹੜਾ ਬਾਈ ਤਵੀਆਂ ਚੱਲਣਾ, ਗਰਮ ਵਾਲਾ ਤਾਂ ਕੋਈ ਸੌਦਾ ਹੀ ਨਹੀਂ ਹੈ ਵੀ ਗਰਮ ਹੋ ਜੂ ਟਰੈਕਟਰ ਇਹ।
ਨਹੀਂ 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 ਨਹੀਂ, ਟਰੈਕਟਰ ਵੀਰੇ ਟਰਬੋ ਨਾਲ ਏਦਾਂ ਗਰਮ ਨਹੀਂ ਹੁੰਦਾ।
ਹਾਂ ਤਾਂ ਕੋਈ ਚੱਕ
ਬਾਕੀ ਪਰ ਕਈ ਕਹਿੰਦੇ ਨੇ ਪਾਵਰ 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 ਵੱਧਦੀ ਹੈ, ਪਾਵਰ ਜਿੰਨੀ ਮਰਜ਼ੀ ਵਧਾ ਲਓ। ਅਗਰ ਤੁਹਾਨੂੰ ਧੂਏ ਵਾਲਾ ਵਹਿਮ ਨਹੀਂ ਨਾ, ਤਾਂ ਚੂੜੀ ਚੱਕੋ, ਪਾਵਰ ਵੱਧਦੀ ਹੈ।
ਹੂੰ ਹਾਂ ਹਾਂ ਜੇ ਹਾਂ ਵੀ ਹਾਂ ਉਹ ਵੀ ਠੀਕ ਆ, ਪੰਪ ਦੀ ਮੋਡੀਫਿਕੇਸ਼ਨ ਵਾਲੀ ਵੀ ਵਿੱਚ ਬਾਈ ਕਈ ਨੂੰ ਸੱਚ ਆ ਵੀ ਵਹਿਮ ਆ। ਪਹਿਲਾਂ ਵੀਡੀਓ ਪਾਈ ਸੀ ਮੈਂ ਇੱਕ, ਉਦੋਂ ਵੀ ਕਮੈਂਟ ਆਏ ਸੀ ਵੀ ਪੰਪ ਦੀ ਮੋਡੀਫਿਕੇਸ਼ਨ ਵੀ ਵਿੱਚ ਆਏ ਰੇਟ 'ਚ,
ਵੀਰੇ, ਪੰਪ ਦੀ ਸੁਣ ਲਓ ਗੱਲ, ਪੰਪ ਦੀ ਸੈਟਿੰਗ ਕਰਨੀ ਪੈਣੀ ਥੋੜੀ ਬਹੁਤੀ। ਜੇ ਕੋਈ ਕਹੇ ਨਾ ਟਰਬੋ ਭਾਵੇਂ ਟਰੈਕਟਰ ਦੇ ਦੋ ਲਾ ਦੇ, ਜੇ ਕੋਈ ਪਰਫਾਰਮੈਂਸ ਬਿਨਾਂ ਪੰਪ ਛੇੜੇ ਕਰਕੇ ਦਿਖਾਉਂਦਾ ਤਾਂ ਆਪਾਂ ਟਰਬੋ ਫ੍ਰੀ ਲਾ ਕੇ ਦੇਵਾਂਗੇ।
ਜਾਣੀ ਕਿ ਪੰਪ ਦੀ ਸੈਟਿੰਗ ਨਾਲ ਕਰਨੀ ਪੈਣੀ ਆ ਆਪਾਂ ਨੂੰ।
ਜ਼ਰੂਰੀ ਹੈ, ਜ਼ਰੂਰੀ ਹੈ। ਜੇ ਕੋਈ ਕਹੇ ਨਾ ਪੰਪ ਨਹੀਂ ਛੇੜਨਾ, ਟਰਬੋ ਸਾਡੀ ਬੂਸਟ ਵਾਲੀ ਹੈ, ਪੰਦਰਾਂ ਐਚ ਪੀ ਵਧਾ ਦੂ, ਦਸ ਐਚ ਪੀ ਵਧਾ ਦੂ, ਪੰਜ ਐਚ ਪੀ ਵਧਾ ਦੂ, ਉਹਨੂੰ ਜਾ ਕੇ ਚੈਲੰਜ ਕਰ ਦਿਓ ਸਿੱਧੀ ਗੱਲ ਵੀ ਪੰਪ ਨੂੰ ਮੇਰੇ ਨੂੰ ਹੱਥ ਨਾ ਲਾਈ, ਟਰਬੋ ਲਾ ਕੇ ਮੈਨੂੰ ਪਾਵਰ ਵਧਾ ਕੇ ਦਿਖਾ ਦੇ।
ਠੀਕ ਆ। ਹੂੰ ਬੱਲੇ ਵੀ ਮਿੱਤਰੋ, ਕਈ ਵਾਰ ਨਾ ਕਿਸੇ ਕੋਲ ਪੁਰਾਣਾ ਟਰੈਕਟਰ ਹੋਵੇ, ਜੇ ਪੰਪ ਹੋਣ ਵਾਲਾ ਹੋਵੇ, ਉਹ ਬਾਈ ਕੋਲੇ ਬੰਦਾ ਹੈਗਾ ਪੰਪ ਵਾਲਾ ਜਿਹੜਾ ਟੋਚਨਾਂ ਦੇ ਪੰਪ ਕਰਾਉਂਦਾ ਬਾਈ ਜਿੱਥੋਂ, ਉੱਥੋਂ ਕਰਾ ਕੇ ਦੇਊਗਾ ਪੰਪ ਤੁਹਾਨੂੰ, ਠੀਕ ਆ।
ਬਿਲਕੁਲ
ਕਿਉਂਕਿ ਤੁਸੀਂ ਨਾ ਕਰਾਇਓ ਫਿਰ ਟਰਬੋ ਤਾਂ ਲਵਾਉਣੀ ਆ, ਬਾਈ ਕਰਾ ਕੇ ਦੇਊਗਾ। ਨਾਲੇ ਐਂਡ ਗੱਲਬਾਤ ਆ ਤੇ ਓਕੇ ਰਿਪੋਰਟਾਂ। ਵੀਡੀਓ ਨੂੰ ਕਰ ਦਿਓ ਹੁਣ ਸ਼ੇਅਰ। ਤੇ ਬਾਕੀ ਜੇ ਕਿਸੇ ਨੂੰ ਕੋਈ ਫੇਰ ਵੀ ਡਾਊਟ ਹੋਵੇ ਬਾਈ ਹਨਾ, ਇੰਸਟਾਗ੍ਰਾਮ ਤੇ ਮੋਹਾਲੀ ਟੋਚਨ ਗਰੁੱਪ Pendu Tractor mehkma ਤੇ ਜਾ ਕੇ ਮੈਸੇਜ ਕਰ ਲਿਓ, ਕਮੈਂਟਾਂ 'ਚ ਪੁੱਛ ਲਿਓ, ਨੰਬਰ ਦਿੱਤੇ ਹੋਏ ਨੇ, ਕੋਈ ਦਿੱਕਤ ਹੀ ਨਹੀਂ ਹੈ ਬਈ, ਠੀਕ ਆ।
ਬਿਲਕੁਲ, ਕੋਈ ਨਹੀਂ,
ਆਪਾਂ ਤਾਂ ਪਹਿਲਾਂ ਵੀ ਵੀਡੀਓ ਪਾਈ ਸੀ, ਤੁਹਾਨੂੰ ਪਹਿਲਾਂ ਵੀ ਸਹੀਆਂ ਜਾਣਕਾਰੀਆਂ ਦਿੱਤੀਆਂ ਸੀ ਵੀ ਇੰਨੇ ਪੈਸੇ ਪੂਸੇ ਲਾਉਣ ਦੀ ਕੋਈ ਪਹਿਲਾਂ ਵੀ ਪਾਈ ਸੀ ਆਪਾਂ ਨੇ ਬਈ ਹਨਾ, ਪਹਿਲਾਂ ਵੀਡੀਓ ਪਾਈ ਸੀ, ਉਹ ਵੀ ਉਹਨੂੰ ਵੀ ਵਧੀਆ ਪਿਆਰ ਦਿੱਤਾ।
ਬਿਲਕੁਲ ਭਾਈ।
ਤੇ ਕਰ ਦਿਓ ਸ਼ੇਅਰ ਮਿੱਤਰੋ ਵੀਡੀਓ। ਤੇ ਹੁਣ ਤੁਹਾਨੂੰ ਆ ਸਟਾਰਟ ਕਰਕੇ ਇਹਦੀ ਵਿਸਲ ਉਰੇ ਉਰੇ ਖੜੇ ਦੀ ਮਰਾ ਕੇ ਦਿਖਾਉਂਦੇ ਆ ਵਿਸਲ। ਪਹਿਲਾਂ ਵੀਡੀਓ ਤੁਹਾਨੂੰ ਚੈੱਕ ਕਰ ਲਈਆਂ, ਹੁਣ ਸਟਾਰਟ ਕਰਕੇ ਉਰੇ ਵਿਸਲ ਮਰਾ ਕੇ ਦਿਖਾਉਂਦੇ ਆ। ਕਰਿਓ ਚੈੱਕ, ਫਿਰ ਕਮੈਂਟ ਕਰਕੇ ਦੱਸਿਓ ਫਿਰ ਕਿਵੇਂ ਲੱਗਿਆ ਕੰਮ।